ਇਹ ਕਲਾਸ ਹੈ ਜੀ ਮਾਸਟਰ ਕੈਡਰ ਪੰਜਾਬੀ ਵਾਸਤੇ, ETT cadre paper ਵਾਸਤੇ, TGT and PGT ਵਾਸਤੇ ਕਲਾਸ ਹੈ ਜੀ। ਅੱਜ ਆਪਾਂ ਨਵਾਂ ਭਾਗ ਕਿੱਸਾ ਕਾਵਿ ਸ਼ੁਰੂ ਕਰਨ ਜਾ ਰਹੇ ਹਾਂ, ਜਿਹਦੇ ਵਿੱਚ ਪਹਿਲਾ ਕਿੱਸਾਕਾਰ ਆਪਾਂ ਪੜ੍ਹਾਂਗੇ ਜੀ ਦਮੋਦਰ, ਜਿਹਦਾ ਕਿੱਸੇ ਦਾ ਨਾਮ ਕੀ ਹੈ ਜੀ? ਹੀਰ ਰਾਂਝਾ। ਦਮੋਦਰ 16ਵੀਂ ਸਦੀ ਦਾ ਕਿੱਸਾਕਾਰ ਹੈ ਜੀ। ਉਹਦਾ ਜਨਮ ਕਿੱਥੇ ਹੋਇਆ? ਪਿੰਡ ਬੁਲਾਰਾ, ਤਹਿਸੀਲ ਚਨਿਓਟ, ਜਿਹੜੀ ਕਿ ਪਾਕਿਸਤਾਨ ਦੇ ਝੰਗ ਜ਼ਿਲ੍ਹੇ ਵਿੱਚ ਸਥਿਤ ਹੈ। ਪੰਜਾਬੀ ਦਾ ਪਹਿਲਾ ਤੇ ਮੋਢੀ ਕਿੱਸਾਕਾਰ ਹੋਣ ਦਾ ਮਾਣ ਕਿਹਨੂੰ ਪ੍ਰਾਪਤ ਹੈ ਜੀ? ਦਮੋਦਰ ਨੂੰ। ਪੰਜਾਬੀ ਕਿੱਸਾਕਾਰ ਦੀ ਨੀਂਹ ਰੱਖਣ ਵਾਲਾ ਤੇ ਪੰਜਾਬੀ ਕਿੱਸਾਕਾਰ ਦਾ ਪਿਤਾਮਾ ਕੌਣ ਹੈ ਜੀ? ਦਮੋਦਰ। 16ਵੀਂ ਸਦੀ ਦਾ ਕਿੱਸਾਕਾਰ ਹੈ, ਪ੍ਰਮਾਣਿਕ ਕਿੱਸਾਕਾਰ ਹੈ। ਬਿਆਨੀਆ ਕਾਵਿ ਦੀ ਨੀਂਹ ਰੱਖਣ ਵਾਲਾ ਕੌਣ ਹੈ ਜੀ? ਦਮੋਦਰ। ਲੌਕਿਕ ਪਿਆਰ ਨੂੰ ਰੱਬੀ ਪਿਆਰ ਨਾਲ ਜੋੜਨ ਵਾਲਾ ਕਿੱਸਾਕਾਰ ਕੌਣ ਹੈ ਜੀ? ਦਮੋਦਰ। ਦਮੋਦਰ ਨੇ ਆਪਣੇ ਕਿੱਸਾ ਹੀਰ ਰਾਂਝੇ ਦੇ ਵਿੱਚ ਕਿਹੜਾ ਛੰਦ ਵਰਤਿਆ? ਦਵਈਆ, 28 ਮਾਤਰਾਵਾਂ ਵਾਲਾ ਛੰਦ। ਭਾਸ਼ਾ ਕਿਹੜੀ ਹੈ ਜੀ? ਲਹਿੰਦੀ ਪੰਜਾਬੀ। ਉਹਦੇ ਝਾਂਗੀ, ਮੁਲਤਾਨੀ ਤੇ ਪੋਠੋਹਾਰੀ ਦੇ ਵੀ ਸ਼ਬਦ ਮਿਲਦੇ ਆ। ਕਿੱਸੇ ਦੇ ਵਿੱਚ ਇੱਕ ਲਾਈਨ ਆਉਂਦੀ ਹੈ, ਝਾਂਗੀ ਲਿਖੇ ਲਕੋਈ ਕਿਤੇ ਕਿਤੋਈ। ਅਲੰਕਾਰ ਕਿਹੜਾ ਵਰਤਿਆ ਜੀ? ਅਤਕਥਨੀ, ਜਿਹਦੇ ਵਿੱਚ ਗੱਲ ਨੂੰ ਵਧਾ ਚੜ੍ਹਾ ਕੇ ਪੇਸ਼ ਕੀਤਾ ਜਾਂਦਾ ਹੈ। ਇਹ ਕਿੱਸਾ ਆਪਾਂ ਨੂੰ ਕਿੱਥੋਂ ਪ੍ਰਾਪਤ ਹੋਇਆ? ਬਾਬਾ ਗੰਗਾ ਸਿੰਘ ਬੇਦੀ ਇਹ ਕਿੱਸਾ ਸਾਹਮਣੇ ਲੈ ਕੇ ਆਉਂਦਾ ਜੀ 1927 ਦੇ ਵਿੱਚ। ਇਹ ਕਿੱਸਾ ਉਹਨਾਂ ਨੇ ਕਿੱਥੋਂ ਪ੍ਰਾਪਤ ਕੀਤਾ? ਭਾਈ ਹਰੀ ਸਿੰਘ ਤੇ ਮਹਿਤਾਬ ਕੋਲੋਂ ਖਰੜਾ ਲਿਆ। ਤੇ ਛਪਾਇਆ ਕਿੱਥੇ ਜੀ? ਵਜ਼ੀਰ ਹਿੰਦ ਪ੍ਰੈਸ, ਜੋ ਕਿ ਭਾਈ ਵੀਰ ਸਿੰਘ ਜੀ ਨੇ ਸ਼ੁਰੂ ਕੀਤੀ ਸੀ 1892 ਦੇ ਵਿੱਚ। ਕਿੱਥੇ ਸਥਿਤ ਸੀ? ਅੰਮ੍ਰਿਤਸਰ ਦੇ ਵਿੱਚ। ਇਸ ਕਿੱਸੇ ਵਿੱਚ ਹਿੰਦੂ ਮਿਥਿਹਾਸਿਕ ਹਵਾਲੇ ਵੀ ਮਿਲਦੇ ਆ। ਦਮੋਦਰ ਬਾਰ-ਬਾਰ ਇੱਕ ਕਿੱਸੇ ਵਿੱਚ ਇੱਕੋ ਗੱਲ ਆਖਦਾ ਹੈ ਕਿ ਮੈਂ ਇਹ ਕਿੱਸਾ ਅੱਖੀਂ ਡਿੱਠਾ ਹੈ, ਵੀ ਇਹ ਕਿੱਸਾ ਮੈਂ ਆਪਣੀਆਂ ਅੱਖਾਂ ਦੇ ਨਾਲ ਦੇਖਿਆ। ਯਥਾਰਥ ਸਿੱਧ ਕਰਨ ਦੀ ਕੋਸ਼ਿਸ਼ ਕਰਦਾ, ਵਿਸ਼ਾਹ ਸਿਰਜਣ ਦੀ ਕੋਸ਼ਿਸ਼ ਕਰਦਾ ਤਾਂ ਜੋ ਪਾਠਕ ਉਹਦੇ ਨਾਲ ਜੁੜ ਸਕਣ। ਕਿੱਸੇ ਦੀ ਸ਼ੁਰੂਆਤ ਜਾਣੀ ਕਿ ਜਾਣ ਪਹਿਚਾਣ ਕਿੱਥੋਂ ਹੁੰਦੀ ਹੈ? ਚੂਚਕ ਤੋਂ ਹੁੰਦੀ ਹੈ। ਉਸੇ ਦੇ ਵਿੱਚ ਕੁਝ ਸਤਰਾਂ ਆਉਂਦੀਆਂ ਨੇ ਜੀ। ਨਾਂ ਦਮੋਦਰ ਜਾਤ ਗੁਲਾਟੀ, ਆਇਆ ਸਿੱਖ ਸਿਆਲੀ। ਉੱਥੋਂ ਪਤਾ ਲੱਗਦਾ ਵੀ ਦਮੋਦਰ ਦੀ ਜਿਹੜੀ ਜਾਤ ਸੀ ਉਹ ਗੁਲਾਟੀ ਅਰੋੜਾ ਸੀਗੀ ਤੇ ਉਹ ਚੂਚਕ ਦੇ ਸ਼ਹਿਰ ਝੰਗ ਸਿਆਲ ਆਇਆ ਸੀ। ਉਸ ਤੋਂ ਬਾਅਦ ਕਿੱਸੇ ਦਾ ਆਰੰਭ ਹੁੰਦਾ ਹੈ ਤੇ ਉਹਦੇ ਵਿੱਚ ਸਭ ਤੋਂ ਪਹਿਲਾਂ ਮੰਗਲਾਚਰਨ ਹੁੰਦਾ ਹੈ ਤੇ ਉਸ ਤੋਂ ਬਾਅਦ ਹੀਰ ਦਾ ਜਨਮ ਦਿਖਾਇਆ ਜਾਂਦਾ ਹੈ ਜੀ।
ਦਮੋਦਰ ਅਨੁਸਾਰ ਹੀਰ ਦੀਆਂ ਸਹੇਲੀਆਂ ਕਿੰਨੀਆਂ ਨੇ ਜੀ? 360। ਤੇ ਜੇ ਇਹੀ ਵਾਰਿਸ ਸ਼ਾਹ ਦੇ ਅਨੁਸਾਰ ਪੁੱਛ ਲਿਆ ਜਾਵੇ ਤਾਂ 60 ਨੇ, ਕੇਵਲ 60 ਨੇ ਜੀ। ਜੇ ਦਮੋਦਰ ਅਨੁਸਾਰ ਪੁੱਛ ਲਿਆ ਜਾਵੇ ਤਾਂ 360 ਨੇ। 306ਵੇਂ ਬੰਦ ਤੋਂ ਬਾਅਦ 107ਵੇਂ ਬੰਦ ਤੇ ਜਾ ਕੇ ਰਾਂਝੇ ਦਾ ਜਨਮ ਹੁੰਦਾ ਹੈ। ਕਿਹਦਾ ਜਨਮ ਹੁੰਦਾ ਜੀ? ਰਾਂਝੇ ਦਾ। ਫਿਰ ਅਗਲੀਆਂ ਕੁਝ ਬੰਦਾਂ ਵਿੱਚ ਰਾਂਝੇ ਦੀ ਖੂਬਸੂਰਤੀ ਦਾ ਵਰਣਨ ਕੀਤਾ ਜਾਂਦਾ ਹੈ। ਜਿਹੜਾ ਰਾਂਝਾ ਹੁੰਦਾ ਨਾ, ਇੱਕ ਆਦਰਸ਼ ਪ੍ਰੇਮੀ ਵਜੋਂ ਕਿੱਸੇ ਦੇ ਵਿੱਚ ਦਿਖਾਇਆ ਜਾਂਦਾ ਹੈਗਾ। ਜਿਹੜਾ ਰਿਚਰਡ ਟੈਂਪਲ ਹੁੰਦਾ ਹੈ, ਉਹ ਕਹਿੰਦਾ ਦਮੋਦਰ ਹੀਰ ਦੇ ਪਿੰਡ ਦਾ ਪਟਵਾਰੀ ਸੀ, ਪਰ ਦਮੋਦਰ ਆਪਦੇ ਆਪ ਨੂੰ ਕਿੱਸੇ ਦੇ ਵਿੱਚ ਉੱਥੋਂ ਦਾ ਦੁਕਾਨਦਾਰ ਦੱਸਦਾ। ਹੀਰ ਦਾ ਪਿਤਾ ਦਾ ਨਾਂ ਕੀ ਹੈ ਜੀ? ਚੂਚਕ ਚੌਧਰੀ, ਜੋ ਕਿ ਝੰਗ ਸਿਆਲਾਂ ਦਾ ਸਰਦਾਰ ਸੀ। ਹੀਰ ਦੇ ਭਰਾ ਕਿਹੜੇ ਕਿਹੜੇ ਸੀ ਜੀ? ਖਾਨ, ਪਠਾਨ, ਸੁਲਤਾਨ ਤੇ ਬਹਾਦਰ। ਤਾਇਆ ਚਾਚਾ ਕੌਣ ਸੀ ਜੀ? ਕੈਦੋ, ਸਾਰੀ ਅੱਗੇ ਇਸੇ ਨੇ ਲਾਈ ਸੀ। ਤੇ ਮਾਂ ਕਿਹੜੀ ਸੀ? ਕੁੰਦੀ। ਰਾਂਝੇ ਦਾ ਅਸਲੀ ਨਾਮ ਕੀ ਸੀ ਜੀ? ਧੀਦੋ। ਤੇ ਜਾਤ ਕਰਕੇ ਉਹਦਾ ਨਾਂ ਰਾਂਝਾ ਰਾਂਝਾ ਲੈ ਦਿੱਤਾ ਜਾਂਦਾ ਸੀ ਤੇ ਜਾਤ ਕੀ ਸੀ? ਰਾਂਝਾ। ਪਿਤਾ ਮੌਜਨ, ਭਰਾ ਕਿਹੜੇ ਕਿਹੜੇ ਸੀ ਜੀ? ਤਾਹਿਰ, ਜ਼ਾਹਿਰ ਤੇ ਜੀਵਨ। ਪਿੰਡ ਕਿਹੜਾ ਸੀ ਜੀ ਰਾਂਝੇ ਦਾ? ਤਖਤ ਹਜ਼ਾਰਾ। ਹੀਰ ਦੀ ਮੰਗਣੀ ਹੋਈ ਸੀ 9 ਸਾਲ ਦੀ ਉਮਰ ਦੇ ਵਿੱਚ। ਕਿਹਦੇ ਨਾਲ ਹੋਈ ਸੀ? ਸਾਹਿਬਾ ਖੇੜੇ ਦੇ ਨਾਲ। ਤੇ ਉਹਨੂੰ ਸਾਹਿਬਾ ਖੇੜੇ ਵੀ ਕਹਿ ਦਿੱਤਾ ਜਾਂਦਾ ਜੀ। ਉਹਦੇ ਸਹੁਰਾ ਪਿੰਡ ਦਾ ਨਾਂ ਕੀ ਸੀ ਜੀ? ਰੰਗਪੁਰ ਖੇੜੇ। ਹੀਰ ਦੀ ਇੱਕ ਨਣਦ ਸੀ, ਉਹਦਾ ਨਾਂ ਸੈਤੀ ਵੀ ਲੈ ਦਿੱਤਾ ਜਾਂਦਾ ਤੇ ਸੈਤੀ ਵੀ, ਜੋ ਕਿ ਇੱਕ ਵਿਧਵਾ ਸੀ। ਮੰਗਲਾਚਰਨ ਦੀਆਂ ਪਹਿਲੀਆਂ ਸਤਰਾਂ ਕੀ ਨੇ ਜੀ? ਅਵਲ ਨਾਮ ਸਾਹਿਬ ਦਾ ਲਈਏ, ਜਿਨ ਇਹ ਜਗਤ ਉਪਾਇਆ। ਇਹ ਜਿਹੜੀ ਮੰਗਲਾਚਰਨ ਦੀਆਂ ਸਤਰਾਂ ਹੁੰਦੀਆਂ ਨੇ, ਯਾਦ ਰੱਖਣੀਆਂ ਜ਼ਰੂਰੀ ਹੋ ਜਾਂਦੀਆਂ ਨੇ, ਕਿਉਂਕਿ ਪੁੱਛ ਲਿਆ ਜਾਂਦਾ ਹੈ ਇਹ ਸਤਰਾਂ ਦੇ ਕੇ ਵੀ ਕਿਹੜੇ ਕਿੱਸੇ ਦੀਆਂ ਨੇ ਜਾਂ ਕਿਹੜੇ ਰਾਈਟਰ ਦੀ ਲਿਖੀਆਂ ਹੋਈਆਂ ਨੇ। ਦਮੋਦਰ ਅਨੁਸਾਰ ਕਿੱਸੇ ਦਾ ਜਿਹੜਾ ਸਮਾਂ, ਜਦੋਂ ਕਿੱਸਾ ਲਿਖਿਆ ਗਿਆ, ਉਹ ਸਮਾਂ ਕੀ ਸੀ? 1539 ਬਿਕਰਮੀ ਸੰਮਤ, ਜਿਹੜਾ ਕਿ ਈਸਵੀ ਦੇ ਵਿੱਚ ਜਾ ਕੇ 1472 ਹੋ ਜਾਂਦਾ ਹੈ, 57 ਘਟਾ ਕੇ ਜੀ। ਜੇ ਆਪਾਂ ਬਿਕਰਮੀ ਸੰਮਤ ਈਸਵੀ ਦੇ ਵਿੱਚ ਆਉਣਾ ਹੋਵੇ ਤਾਂ 57 ਘਟਾ ਦਿੱਤਾ ਜਾਂਦਾ, 1472 ਈਸਵੀ ਦਾ ਸਮਾਂ ਆਉਂਦਾ ਜੀ ਕਿੱਸੇ ਦਾ। ਫਿਰ ਆ ਜਾਂਦਾ ਜੀ, ਹੀਰ ਬਾਰੇ ਪੰਜਾਬੀ ਸਾਹਿਤ ਵਿੱਚ ਸਭ ਤੋਂ ਪਹਿਲਾਂ ਕਿਹਨੇ ਲਿਖਿਆ? ਭਾਈ, ਸਭ ਤੋਂ ਪਹਿਲਾਂ ਜ਼ਿਕਰ ਕੀਤਾ ਜੀ, ਉਹ ਕੀਤਾ ਸੀ ਭਾਈ ਗੁਰਦਾਸ ਜੀ ਨੇ। ਭਾਈ ਗੁਰਦਾਸ ਜੀ ਤੋਂ ਬਿਨਾਂ ਵੀ ਇੱਕ ਹੋਰ ਸੂਫੀ ਕਵੀ ਸੀ ਜਿਹਨੇ ਦੋਹਰੇ ਵਿੱਚ ਜ਼ਿਕਰ ਆਉਂਦਾ ਹੈ ਜੀ, ਉਹ ਹੈਗਾ ਸ਼ਾਹ ਹੁਸੈਨ। ਤੇ 27ਵੀਂ ਵਾਰ ਦੀ ਪਹਿਲੀ ਪੌੜੀ ਦੇ ਵਿੱਚ ਹੀਰ ਰਾਂਝੇ ਦਾ ਜ਼ਿਕਰ ਮਿਲਦਾ ਹੈ। ਭਾਈ ਗੁਰਦਾਸ ਜੀ ਦੀ ਕਿੰਨਵੀਂ ਪੌੜੀ ਦੇ ਵਿੱਚ ਜ਼ਿਕਰ ਮਿਲਦਾ ਜੀ? 27ਵੀਂ ਵਾਰ ਦੀ ਪਹਿਲੀ ਪੌੜੀ ਦੇ ਵਿੱਚ ਹੀਰ ਰਾਂਝੇ ਦਾ ਜ਼ਿਕਰ ਮਿਲਦਾ ਹੈ। ਉਹਦੇ ਵਿੱਚ ਹੀਰ ਰਾਂਝੇ ਤੋਂ ਬਿਨਾਂ ਵੀ ਤਿੰਨ ਹੋਰ ਜਿਹੜੇ ਉਹਨਾਂ ਦਾ ਨਾਮ ਮਿਲਦਾ, ਇੱਕ ਲੈਲਾ ਮਜਨੂੰ, ਇੱਕ ਸੱਸੀ ਪੁੰਨੂੰ, ਸੋਹਣੀ ਮਹੀਵਾਲ ਤੇ ਹੀਰ ਰਾਂਝੇ ਦਾ ਜ਼ਿਕਰ ਮਿਲਦਾ ਜੀ। ਕਿੱਸੇ ਵਿੱਚ ਨਾਟਕੀ ਗੋਦ ਭਰਿਆ, ਜਿਹੜਾ ਕਿੱਸਾ ਹੈ ਜੀ ਨਾਟਕੀ ਗੋਦ ਭਰਿਆ ਹੋਇਆ ਹੈ, ਨਾਟਕੀ ਡਾਇਲੌਗ ਦੀ ਤਰ੍ਹਾਂ ਅੱਗੇ ਅੱਗੇ ਚੱਲਦਾ ਹੈ, ਉਹਦਾ ਗੋਲ ਹੁੰਦਾ ਪਲਾਟ। ਜਿੱਥੇ ਉਹਨੂੰ ਲੱਗਦਾ ਵੀ ਗੱਲ ਜ਼ਿਆਦਾ ਲਮਕ ਰਹੀ ਹੈ, ਉੱਥੇ ਉਹਨੂੰ ਆਪ ਆ ਕੇ ਸੰਭਾਲ ਲੈਂਦਾ ਦਮੋਦਰ। ਤੇ ਜੀਤ ਸਿੰਘ ਸੀਤਲ ਅਨੁਸਾਰ ਇਹ ਕਿੱਸਾ ਲਿਖਿਆ ਗਿਆ ਜੀ 1452 ਦੇ ਵਿੱਚ। ਤੇ ਜਿਹੜੇ ਇਹਦੇ ਬੰਦ ਨੇ, ਪੰਜਾਬ ਸਕੂਲ ਐਜੂਕੇਸ਼ਨ ਬੋਰਡ ਦੇ ਅਨੁਸਾਰ 960 ਨੇ। ਤੇ ਬਾਬਾ ਬੁੱਧ ਸਿੰਘ ਜੀ ਅਨੁਸਾਰ ਦੇਖਿਆ ਜਾਵੇ, ਸਭ ਤੋਂ ਜ਼ਿਆਦਾ ਬਾਬਾ ਬੁੱਧ ਸਿੰਘ ਜੀ ਦੱਸਦੇ ਨੇ ਵੀ 990 ਹੈ ਜੀ। ਤੇ ਬਾਬਾ ਗੰਗਾ ਸਿੰਘ ਬੇਦੀ 961 ਬੰਦ ਮੰਨਦੇ ਆ। ਜੇ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਅਕੋਰਡਿੰਗ ਦੇਖਿਆ ਜਾਵੇ ਤਾਂ 960 ਬੰਦ ਬਣਦੇ ਆ ਜੀ। ਇਹ ਗੱਲ ਧਿਆਨ ਰੱਖਣ ਯੋਗ ਹੈ। ਜਿਹੜਾ ਕਿੱਸੇ ਦਾ ਅੰਤ ਹੈ ਸੁਖਾਂਤਿਕ ਹੁੰਦਾ ਹੈ, ਕਿਉਂਕਿ ਲੌਕਿਕ ਪਿਆਰ ਨੂੰ ਰੱਬੀ ਪਿਆਰ ਦੇ ਨਾਲ ਜੋੜ ਦਿੱਤਾ ਜਾਂਦਾ ਹੈ। ਪੀਰਾਂ ਦਾ ਆਸ਼ੀਰਵਾਦ ਤੇ ਮਿਲਾਪ ਹੋ ਜਾਂਦਾ ਹੈ ਜੀ ਕਿੱਸੇ ਦੇ ਐਂਡ ਦੇ ਵਿੱਚ ਜਾ ਕੇ। Thank you for watching.